Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੇ ਮੁਸ਼ਕਲਾਂ ਦਾ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। B C ਦੇ ਵਿੱਚ ਨਸ਼ਿਆਂ ਨਾਲ ਸੰਬੰਧਿਤ ਤੇਤੀ ਗ੍ਰਿਫਤਾਰੀਆਂ ਹੋਈਆਂ, ਇਹ ਪੂਰੇ ਕੇਸ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇੱਕ ਔਰਤ ਨੇ ਸੈਵਨ ਇਲੈਵਨ ਦੇ ਖਿਲਾਫ ਕੇਸ ਕੀਤਾ ਸੀ, ਉਹ ਜਿੱਤਿਆ। ਇਹ ਮਾਮਲਾ ਕੀ ਹੈ? ਅ, ਮਨੁੱਖੀ ਤਸਕਰੀ ਮਾਮਲੇ ਦੇ ਵਿੱਚ ਤਿੰਨ ਨੂੰ ਸਜ਼ਾ ਹੋਈ ਹੈ। ਅੰਟੈਰੀਓ ਦੇ ਵਿੱਚ ਖਸਰੇ ਦੇ ਨਵੇਂ ਕੇਸ ਆਏ ਆ ਤੇ ਅਲਬਰਟਾ ਦੇ ਸਕੂਲਾਂ ਦੇ ਵਿਦਿਆਰਥੀ ਆਪਣੇ ਲੈਪਟਾਪਾਂ ਨੂੰ ਸਾੜ ਰਹੇ ਆ, ਉਹਨੂੰ ਡੈਮੇਜ ਕਰ ਰਹੇ। ਇਹਦੇ ਪਿੱਛੇ ਕੀ ਕਾਰਨ ਆ? ਸਭ ਤੋਂ ਪਹਿਲੀ ਗੱਲਬਾਤ ਜਿਹੜੀਆਂ B C ਦੇ ਵਿੱਚ ਗ੍ਰਿਫਤਾਰੀਆਂ ਹੋਈਆਂ, ਜਿਹੜਾ ਐਂਟੀ ਗੈਂਗ ਯੂਨਿਟ ਆ B C ਦੇ ਵਿੱਚ ਡਿਪਲੋਏ ਕੀਤਾ ਗਿਆ ਮਈ ਛੇ ਤੋਂ ਲੈ ਕੇ ਗਿਆਰਾਂ ਤੱਕ। B C ਦੀ Combined Force Special Enforcement Unit C F S E U ਨੂੰ ਇੱਕ ਜਿਹੜੀ ਯੂਨੀਫਾਰਮ ਗੈਂਗ ਜਿਹੜਾ ਯੂਨੀਫਾਰਮ ਗੈਂਗ ਐਨਫੋਰਸਮੈਂਟ ਟੀਮ, ਜਿਹਨੂੰ U G E T ਕਹਿੰਦੇ ਆ, ਡਾਸਨ ਕ੍ਰੀਕ ਦੇ ਵਿੱਚ ਭੇਜਿਆ ਗਿਆ। ਗੋਲ ਕੀ ਸੀ ਇਸ ਆਪਰੇਸ਼ਨ ਦਾ? ਮਿਸ਼ਨ ਇਹ ਸੀਗਾ ਕਿ ਜਿਹੜੀਆਂ ਗੈਂਗ ਐਕਟੀਵਿਟੀਜ਼ ਹੋ ਰਹੀਆਂ ਆ, ਉਹਨਾਂ ਨੂੰ ਟਾਰਗੇਟ ਕਰਨਾ ਤੇ ਉੱਥੇ ਜਿਹੜੀ ਪਬਲਿਕ ਦੀ ਸੇਫਟੀ ਆ ਉਹਨੂੰ ਵਧਾਉਣਾ। ਇਹ ਸਾਰੇ ਕੁਛ ਦੇ ਵਿੱਚ ਜਿਹੜਾ ਇਹ ਆਪਰੇਸ਼ਨ ਸੀਗਾ, ਤੇਤੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਹਫ਼ਤੇ ਦੇ ਵਿੱਚ ਜਦੋਂ ਇਹ ਆਪਰੇਸ਼ਨ ਚੱਲਿਆ, ਤੇਤੀ ਜਣੇ ਅਰੈਸਟ ਹੋਏ ਆ ਪੁਲਿਸ ਨੇ। ਤੇਤੀ, ਸਤਾਈ ਜਿਹੜੀਆਂ ਨਵੀਆਂ ਇਨਵੈਸਟੀਗੇਸ਼ਨ ਆ ਅ, ਉਹ ਸ਼ੁਰੂ ਹੋਈਆਂ। ਪੁਲਿਸ ਨੇ ਸਤਾਈ ਨਵੀਆਂ ਇਨਵੈਸਟੀਗੇਸ਼ਨ ਸ਼ੁਰੂ ਕੀਤੀਆਂ ਜਿਹੜੀਆਂ ਗੈਂਗ ਤੇ ਕ੍ਰਾਈਮ ਨਾਲ ਸੰਬੰਧਿਤ ਆ। ਕਈ ਵੈਪਨ ਫੜੇ ਇਸ ਸਾਰੇ ਕੁਛ ਦੇ ਵਿੱਚ। ਜਿਹੜੇ ਆਫੀਸਰਸ ਨੇ, ਉਹਨਾਂ ਨੇ ਇੱਥੋਂ ਇੱਕ ਬਹੁਤ ਵੱਡੀ ਰੇਂਜ ਵੈਪਨਸ ਦੀ, ਜਿਹਦੇ ਵਿੱਚ ਲੋਡਡ ਰਾਈਫਲ ਸੀ, ਪਿਸਟਲ ਸੀ, ਚਾਕੂ ਸੀ, ਇੱਥੇ ਤੱਕ ਟੇਜ਼ਰ ਸੀਗੇ ਜਾਂ ਜਿਹੜੀਆਂ ਅ, ਹੋਰ ਕਈ ਕੁਛ ਸੀਗਾ। ਜਦੋਂ ਇਹਨੂੰ ਪੂਰੇ ਨੂੰ ਦੇਖਦੇ ਹਾਂ ਕਿ ਕਿੰਨਾ ਕੁਛ ਫੜਿਆ ਗਿਆ, ਔਰ ਦੇਖੋ ਇਹ ਕਿੰਨਾ ਜਿਹੜਾ ਖਤਰਨਾਕ ਚੀਜ਼ ਆ ਕਿ ਇੰਨਾ ਅਸਲਾ ਲਈ ਬੈਠੇ ਆ ਇਹ। ਇੱਕ ਲੋਡਡ ਨੌਂ ਐਮ ਐਮ ਦੀ ਰਾਈਫਲ, ਦੋ ਲੋਡਡ ਨੌਂ ਨੌਂ ਐਮ ਐਮ ਦੇ ਪਿਸਟਲ, ਤਿੰਨ ਜਿਹੜੀਆਂ ਦੂਜੀਆਂ ਰਾਈਫਲ ਤੇ ਪਿਸਟਲ, ਇਸੇ ਤਰ੍ਹਾਂ ਰੈਪਲਿਕਾ ਗਨ, ਚਾਕੂ, ਅ, ਇੱਕ ਜਿਹੜਾ ਉਹ ਅ, ਕੁਹਾੜਾ ਜਿਹਾ ਮਾਰਨ ਵਾਲਾ, ਅ, ਇਸੇ ਤਰੀਕੇ ਦੇ ਨਾਲ ਦੋ ਟੇਜ਼ਰ ਫੜੇ ਗਏ ਆ। ਸੋ ਪੁਲਿਸ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੋਂ ਡਰੱਗ ਵੀ ਫੜੀ ਹੈ, ਕ੍ਰੈਕ, ਕੋਕੇਨ, ਆਪਣੇ ਮੈਥ, ਫੈਂਟਾਨਿਲ ਤੇ ਬਾਰਾਂ ਹਜ਼ਾਰ ਪੰਜ ਸੌ ਡਾਲਰ ਕੈਸ਼ ਪੁਲਿਸ ਨੇ ਇੱਥੋਂ ਫੜਿਆ। ਜਦੋਂ ਇਹਨੂੰ ਮਾਤਰਾ ਦੇ ਵਿੱਚ ਦੇਖਦੇ ਹਾਂ ਤਾਂ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇਹਨੇ ਜਦੋਂ ਸਟਰੀਟ ਦੇ ਉੱਤੇ ਜਾਣਾ ਸੀ, ਪਤਾ ਨਹੀਂ ਕਿੰਨੇ ਲੋਕਾਂ ਦੇ ਇਹਨੇ ਜਿਹੜੀ ਜ਼ਿੰਦਗੀਆਂ ਤਬਾਹ ਕਰਨੀਆਂ ਸੀ। ਸਾਢੇ ਅੱਠ ਸੌ ਗ੍ਰਾਮ ਕ੍ਰੈਕ ਕੋਕੇਨ, ਦੋ ਸੌ ਪਝੱਤਰ ਗ੍ਰਾਮ ਕੋਕੈਨ, ਪੰਦਰਾਂ ਗ੍ਰਾਮ ਕ੍ਰਿਸਟਲ ਮੈਥ ਤੇ ਪੰਜ ਗ੍ਰਾਮ ਫੈਂਟਾਨਿਲ ਜਿਹੜੀ ਆ ਉਹ ਫੜੀ ਗਈ ਹੈ। ਪੁਲਿਸ ਦਾ ਬਹੁਤ ਸਟਰੋਂਗ ਟੀਮ ਵਰਕ ਦੱਸਿਆ ਜਾ ਰਿਹਾ। ਜਿਹੜਾ ਆਪਰੇਸ਼ਨ ਆ ਇਹ ਆਰਸੀਐਮਪੀ ਡਿਟੈਚਮੈਂਟ ਨੇ ਡਵਾਸਨ ਕ੍ਰੀਕ ਦੇ ਵਿੱਚ ਤੇ ਫੋਰਟ ਸੇਂਟ ਜੋਨਸ ਦੇ ਵਿੱਚ ਇਹ ਕੀਤਾ ਆ, ਗੈਂਗਸ ਦੇ ਉੱਤੇ ਬਹੁਤ ਵੱਡਾ ਅਸਰ ਪਿਆ। ਅਫੀਸ਼ੀਅਲ ਇਹ ਦੱਸ ਰਹੇ ਆ ਕਿ ਇਸ ਆਪਰੇਸ਼ਨ ਨੇ ਜਿਹੜੀਆਂ ਲੋਕਲ ਇਹ ਡਰੱਗ ਟ੍ਰੈਫਿਕਰ ਨੇ, ਉਹਨਾਂ ਨੂੰ ਹਿੱਟ ਕੀਤਾ ਆ ਤੇ ਗੈਂਗ ਐਕਟੀਵਿਟੀ ਨੂੰ ਪੂਰੇ ਰੀਜਨ ਦੇ ਵਿੱਚ ਹਿਲਾ ਕੇ ਰੱਖ ਦਿੱਤਾ। ਇੱਕ ਬਹੁਤ ਵੱਡੀ ਪ੍ਰਾਪਤੀ ਆ, ਹੋਣੀ ਵੀ ਚਾਹੀਦੀ ਆ, ਕਿਤੇ ਨਾ ਕਿਤੇ ਸਾਰਾ ਕੁਝ ਰੁਕਣਾ ਚਾਹੀਦਾ। ਗੈਂਗ ਕਨਫਲਿਕਟ ਬਹੁਤ ਆ ਬੀਸੀ ਦੇ ਵਿੱਚ। ਬੀਸੀ ਦੇ ਵਿੱਚ ਲੰਬੇ ਸਮੇਂ ਤੋਂ ਜਿਹੜੇ ਗੈਂਗਸ ਨੇ, ਸਪੈਸ਼ਲੀ ਇੱਥੇ ਸਰੀ, ਵੈਨਕੂਵਰ, ਕਲੋਨਾ ਤੇ ਪ੍ਰਿੰਸ ਜਾਰਜ ਦੇ ਵਿੱਚ ਬਹੁਤ ਸਰਗਰਮ ਨੇ, ਇੱਕ ਦੂਜੇ ਦੇ ਨਾਲ ਉਹ ਕਰਦੇ। ਅੱਛਾ, ਇਹ ਭਰਤੀ ਵੀ ਕਰਦੇ ਨੌਜਵਾਨਾਂ ਦੀ। ਬੀਸੀ ਦੇ ਵਿੱਚ ਯੂਥ ਨੂੰ, ਯੰਗ ਜਿਹੜੇ ਹੈਗੇ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਈਵਨ ਸਕੂਲਾਂ ਦੇ ਵਿੱਚੋਂ ਟੀਨੇਜਰ ਬੱਚਿਆਂ ਨੂੰ ਟਾਰਗੇਟ ਕੀਤਾ ਜਾਂਦਾ ਕਮਿਊਨਿਟੀਜ਼ ਦੇ ਵਿੱਚੋਂ ਕਿ ਇਹ ਫਾਸਟ ਮਨੀ ਜਾਂ ਉਹ ਸਟੇਟਸ ਦੇ ਲਈ ਜਿਹੜੀ ਇਹ ਜਲਦੀ ਆਉਣ। ਡਰੱਗ ਟ੍ਰੈਫਿਕਿੰਗ ਕੀਤੀ ਜਾਂਦੀ ਹੈ। ਪੁਲਿਸ ਦੀ ਫੈਂਟਾਨਿਲ ਕ੍ਰਾਈਸਿਸ ਬਹੁਤ ਵੱਡਾ ਆ ਬੀਸੀ ਦੇ ਵਿੱਚ, ਓਪੀਅਡ ਓਵਰਡੋਜ਼ ਦਾ ਕ੍ਰਾਈਸਿਸ ਇਹਦੇ ਨਾਲ ਹੀ ਸੰਬੰਧਿਤ ਆ। ਸੋ ਇਹ ਸਾਰੇ ਕੁਝ ਦੇ ਵਿੱਚ ਪੁਲਿਸ ਦੀ ਇਹ ਇੱਕ ਵੱਡੀ ਜਿੱਤ ਦੱਸੀ ਜਾ ਰਹੀ ਹੈ, ਜਿਹਦੇ ਨਾਲ ਕਿਤੇ ਨਾ ਕਿਤੇ ਜਿਹੜੀਆਂ ਗੈਂਗ ਐਕਟੀਵਿਟੀਜ਼ ਇਹਨਾਂ ਨੂੰ ਠੱਲ ਪਈ ਹੈ। ਅਗਲੀ ਗੱਲਬਾਤ ਸੈਵਨ ਇਲੈਵਨ ਸਟੋਰ ਦੀ ਤੇ ਇੱਕ ਔਰਤ ਦੀ ਆ। ਉਹਦੇ ਇੰਜਰੀ ਹੋ ਗਈ ਸੀ ਪਾਰਕਿੰਗ ਲੋਟ ਦੇ ਵਿੱਚ। ਕਹਾਣੀ ਪੁਰਾਣੀ ਹੈ ਇਹ, ਦੋ ਹਜ਼ਾਰ ਸੋਲਾਂ ਦੇ ਮਈ ਦੇ ਵਿੱਚ ਦਾ ਇਹ ਕੇਸ ਚੱਲਦਾ ਜਿਹਦਾ ਹੁਣ ਫੈਸਲਾ ਹੋਇਆ। ਕ੍ਰਿਸਟਲ ਟੌਮੀ ਆ, ਉਹਦਾ ਗਿੱਟਾ ਟੁੱਟ ਗਿਆ ਸੀ ਤੇ ਉੱਥੇ ਇੱਕ ਸੀਗਾ ਟੋਆ ਸੀਗਾ ਬਾਹਰ ਤੇ ਉਹਦੇ ਵਿੱਚ ਪੈ ਕੇ ਉਹਦੇ ਸੱਟ ਲੱਗ ਗਈ। ਸਮਿਥਰਸ ਦੇ ਵਿੱਚ ਸੀਗਾ ਇਹ ਸੈਵਨ ਇਲੈਵਨ ਸਟੋਰ, ਸਮਿਥਰਸ ਬੀਸੀ ਦਾ ਸ਼ਹਿਰ। ਉਹਨੇ ਸੈਵਨ ਇਲੈਵਨ ਨੂੰ ਸੂ ਕਰਤਾ, ਕੇਸ ਕਰ ਦਿੱਤਾ। ਉਹ ਕੰਪਨੀ ਨੂੰ ਕੋਰਟ ਦੇ ਵਿੱਚ ਲੈ ਗਈ। ਉਹ ਕਹਿੰਦੀ ਵੀ ਤੁਸੀਂ ਜਿਹੜੀ ਪਾਰਕਿੰਗ ਲੋਟ ਜੇ ਸੇਫ ਰੱਖਦੇ, ਜੇ ਇੱਥੇ ਟੋਆ ਨਾ ਹੁੰਦਾ, ਮੇਰਾ ਪੈਰ ਨਹੀਂ ਸੀ ਪੈਣਾ, ਮੇਰਾ ਗਿੱਟਾ ਨਹੀਂ ਸੀ ਟੁੱਟਣਾ, ਮੇਰਾ ਬਹੁਤ ਨੁਕਸਾਨ ਹੋ ਗਿਆ। ਇਹਦੇ ਨਾਲ ਉਹਨੇ ਕੇਸ ਕਰਤਾ ਕੰਪਨੀ ਦੇ ਉੱਤੇ। ਉਹ ਤੋਂ ਬਾਅਦ ਕੇਸ ਚੱਲਿਆ, ਕੰਪਨੀ ਨੇ ਕਿਹਾ ਵੀ ਚਲੋ ਸੈਟਲ ਕਰ ਲਓ, ਕੁਛ ਵਿੱਚ ਵਿਚਾਲਾ ਜਿੱਦਾਂ ਕਰਦੇ ਹੁੰਦੇ ਆ। ਟਰਾਇਲ ਤੋਂ ਪਹਿਲਾਂ ਉਹਨੂੰ ਇਹ ਕਿਹਾ ਗਿਆ ਕਿ ਕੇਸ ਜਿਹੜਾ ਆ ਉਹ ਤਿੰਨ ਵਾਰੀ ਕਿਹਾ ਗਿਆ ਵੀ ਇਹਨੂੰ ਇੱਕ ਲੱਖ ਪੱਚੀ ਹਜ਼ਾਰ ਤੋਂ ਕਰਨ ਦੇ ਲਈ ਕੇਸ ਦੀ ਉਹ ਕੀਤਾ ਗਿਆ। ਸੈਵਨ ਇਲੈਵਨ ਨੇ ਰਿਫਿਊਜ਼, ਕਿਉਂਕਿ ਜਿਹੜਾ ਵਿਚਕਾਰਲਾ ਬੰਦਾ ਹੈ ਉਹ ਫਿਰ ਟਰਾਇਲ ਤੋਂ ਪਹਿਲਾਂ ਕਹਿੰਦਾ ਵੀ ਤੁਸੀਂ ਇੱਥੇ ਇੱਕ ਨਿਬੇੜਾ ਕਰ ਲਓ। ਜਿਹੜੀ ਕੰਪਨੀ ਆ ਸੈਵਨ ਇਲੈਵਨ ਸੀਗੀ, ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਮੰਨਦੇ, ਨਾ ਅਸੀਂ ਕੋਈ ਪੈਸਾ ਦੇਣਾ, ਤੁਸੀਂ ਅਦਾਲਤ 'ਚ ਚਲੋ, ਉੱਥੇ ਜਿਹੜੀ ਹੋਊਗੀ ਦੇਖਾਂਗੇ। ਉਸ ਤੋਂ ਬਾਅਦ ਅਦਾਲਤ ਦੇ ਵਿੱਚ ਇਹ ਔਰਤ ਕੇਸ ਜਿੱਤ ਗਈ। ਦੋ ਸਾਲ ਪਹਿਲਾਂ ਸਤੰਬਰ ਵੀਹ ਸੌ ਤੇਈ ਦੇ ਵਿੱਚ ਜੱਜ ਨੇ ਸੈਵਨ ਇਲੈਵਨ ਨੂੰ ਕਿਹਾ ਇਹਨੂੰ, ਜਿਹੜੀ ਪਹਿਲਾਂ ਕੰਪਨੀ ਇੱਕ ਲੱਖ ਪੱਚੀ ਹਜ਼ਾਰ ਦਿੰਦੀ ਸੀ, ਜੱਜ ਨੇ ਕਿਹਾ ਕਿ ਨੌ ਲੱਖ ਤੇ ਸੱਤਰ ਹਜ਼ਾਰ ਰੁਪਈਏ ਦਾ ਡੈਮੇਜ ਦਿਓ। ਜਿਹੜੀ ਸੈਵਨ ਇਲੈਵਨ ਨੂੰ ਐਕਸਟਰਾ ਪੈਨਲਟੀ ਪਾਈ ਉਹਨਾਂ ਨੇ, ਕਿਉਂਕਿ ਉਹਨਾਂ ਨੇ ਇੱਕ ਰੀਜ਼ਨੇਬਲ ਸੈਟਲਮੈਂਟ ਕਰਨ ਦੇ ਲਈ ਰਿਫਿਊਜ਼ ਕੀਤਾ ਵੀ ਜਿੱਥੇ ਕੁ ਤੱਕ ਉਹ ਕਹਿੰਦੇ ਸੀ ਵੀ ਇੱਥੇ ਤੱਕ ਮੰਨ ਜਾਓ, ਉਸ ਚੀਜ਼ ਨੂੰ ਉਹ ਸਹਿਮਤ ਨਹੀਂ ਹੋਏ। ਜੱਜ ਨੇ ਉਹ ਜਿਹੜਾ ਹਰਜਾਨਾ ਹੈ ਉਹ ਵੀ ਇਹਨਾਂ ਦੇ ਸਿਰ ਪਾਇਆ, ਕੰਪਨੀ ਦੇ ਸਿਰ। ਕੋਰਟ ਦੀ ਜਿਹੜੀ ਇਹ ਮਤਲਬ ਜਿਹੜੀ ਕਾਸਟ, ਜਿਹੜੀ ਵਕੀਲਾਂ ਦੀ ਫੀਸ, ਐਕਸਪਰਟ, ਗਵਾਹ, ਉਹਨਾਂ ਦਾ ਆਉਣਾ ਜਾਣਾ, ਮੈਡੀਕਲ ਰੈਕਰਡ, ਇਹ ਸਾਰਾ ਕੁਝ ਜਿਹੜਾ ਆ ਉਹ ਦੱਸਦੇ ਆ ਕਿ ਮਤਲਬ ਇੰਨੀ ਜ਼ਿਆਦਾ ਮਹਿੰਗੀ ਹੋ ਜਾ ਸਕਦੀ ਹੈ ਜਿਹੜੀ ਸੋਚੀ ਨਹੀਂ ਜਾ ਰਹੀ। ਜੱਜ ਨੇ ਸੈਵਨ ਇਲੈਵਨ ਦੀ ਖਾਸ ਤੌਰ ਦੇ ਉੱਤੇ ਆਲੋਚਨਾ ਕੀਤੀ ਕਿ ਸੈਵਨ ਇਲੈਵਨ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਸੇਫਟੀ ਸਿਸਟਮ ਕੀ ਆ, ਸੇਫਟੀ ਸਿਸਟਮ ਵੀਕ ਸੀ ਤੇ ਇਸ ਕਰਕੇ ਇਹ ਸਾਰਾ ਕੁਝ ਹੋਇਆ। ਜਦੋਂ ਇਹ ਡੈਮੇਜ ਉਹਨਾਂ ਨੇ ਉਹਨਾਂ ਨੇ ਫਿਰ ਇਹ ਕਿਹਾ ਵੀ ਸਾਨੂੰ ਦੱਸੋ, ਉਹਨਾਂ ਨੇ ਸਾਰਾ ਖਰਚਾ ਵੰਡਿਆ। ਵੰਡਿਆ ਕਿੱਦਾਂ ਕਿ ਇੱਕ ਲੱਖ ਪਝੱਤਰ ਹਜ਼ਾਰ ਜਿਹੜਾ ਇਹਨੂੰ ਦਰਦ ਹੋਇਆ ਤੇ ਸਫਰਿੰਗ ਹੋਈ ਆ, ਚਾਰ ਲੱਖ ਚੁਰਾਨਵੇਂ ਹਜ਼ਾਰ ਜਿਹੜਾ ਇਹਦਾ ਫਿਊਚਰ ਦਾ ਇਨਕਮ, ਜਿਹੜਾ ਇਹਨੇ ਕੰਮ ਕਰਨਾ ਸੀ ਭਵਿੱਖ ਦੇ ਵਿੱਚ, ਉਹਦਾ ਨੁਕਸਾਨ ਹੋਇਆ। ਇੱਕ ਲੱਖ ਇਕਹੱਤਰ ਹਜ਼ਾਰ ਅੱਠ ਸੌ ਤਰੇਹਠ ਡਾਲਰ ਜਿਹੜੀ ਇਹਦੀ ਹਾਊਸ ਕੀਪਿੰਗ ਜਾਂ ਦੂਜੀਆਂ ਚੀਜ਼ਾਂ ਸੀਗੀਆਂ। ਇਹ ਸਾਰੇ ਬਿਜ਼ਨੈਸਸ ਦੇ ਲਈ ਇੱਕ ਬਹੁਤ ਵੱਡਾ ਲੈਸਨ ਆ ਜਿਹੜਾ ਜੱਜ ਦਾ ਫੈਸਲਾ ਆ ਕਿ ਤੁਸੀਂ ਇਹਨੂੰ ਜਿਹੜੀ ਫੇਅਰ ਸੈਟਲਮੈਂਟ ਨੂੰ ਇਗਨੋਰ ਨਹੀਂ ਕਰ ਸਕਦੇ। ਤੇ ਦੂਜਾ ਇਹ ਆ ਕਿ ਤੁਹਾਡੀ ਇਨਸਪੈਕਸ਼ਨ ਜਿਹੜੀ ਆ ਉਹ ਤੁਹਾਨੂੰ ਬਹੁਤ ਜੇ ਮਾੜੀ ਆ ਤੇ ਉਹਦਾ ਤੁਹਾਨੂੰ ਕੋਰਟ ਦੇ ਵਿੱਚ ਜਾ ਕੇ ਵੱਡਾ ਹਰਜਾਨਾ ਭੁਗਤਣਾ ਪੈ ਸਕਦਾ ਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਆ ਜਿਹੜਾ ਤੁਸੀਂ ਪਹਿਲਾਂ ਤੇ ਉੱਥੇ ਤੁਹਾਡੀ ਸੇਫਟੀ ਤੁਹਾਡੀ ਜ਼ਿੰਮੇਵਾਰੀ ਆ ਪਾਰਕਿੰਗ ਲੋਟ ਦੇ ਵਿੱਚ, ਤੁਸੀਂ ਉਹ ਨਹੀਂ ਕੀਤੀ। ਜੇ ਉਹ ਨਹੀਂ ਕੀਤੀ ਤੇ ਉਹਦੇ ਤੋਂ ਬਾਅਦ ਫਿਰ ਜਦੋਂ ਸੈਟਲਮੈਂਟ ਆਫਰ ਕਰਨੀ ਆ ਉਹ ਪ੍ਰੋਪਰ ਨਹੀਂ ਕੀਤੀ ਗਈ। ਉਹ ਤੋਂ ਬਾਅਦ ਫਿਰ ਕੇਸ ਚਲੇ ਗਿਆ ਅਦਾਲਤ ਦੇ ਵਿੱਚ, ਅਦਾਲਤ ਦੇ ਵਿੱਚ ਅਦਾਲਤ ਦਾ ਸਮਾਂ ਲੱਗਿਆ, ਜੱਜਾਂ ਦਾ, ਵਕੀਲਾਂ ਦਾ, ਸਾਰਾ ਕੁਝ ਲਾ ਪਾ ਕੇ ਬਹੁਤ ਮਹਿੰਗਾ ਇਹ ਮਾਮਲਾ ਸੈਵਨ ਇਲੈਵਨ ਨੂੰ ਪਿਆ। ਅਗਲੀ ਗੱਲਬਾਤ, ਇੱਕ ਇਨਵੈਸਟੀਗੇਸ਼ਨ ਜਿਹੜੀ ਹੋਈ ਸੀ ਆਰਸੀਐਮਪੀ ਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੁਰੂ ਕੀਤੀ ਸੀ, ਸੀਬੀਐਸਏ ਨੇ। ਜੁਆਇੰਟ ਇਨਵੈਸਟੀਗੇਸ਼ਨ ਸੀਗੀ, ਅੰਟੈਰੀਓ ਦੇ ਵਿੱਚ ਇਹ ਖਾਸ ਤੌਰ ਦੇ ਉੱਤੇ ਸੀਗੀ ਤੇ ਇਹ ਆਪਣੇ ਮਨੁੱਖੀ ਤਸਕਰੀ ਦੇ ਨਾਲ ਸੰਬੰਧਿਤ ਸੀਗੀ। ਇਹਦੇ ਵਿੱਚ ਕੈਨੇਡਾ ਤੋਂ ਬਾਹਰਲੇ ਲੋਕ ਇਨਵੋਲਵ ਦੱਸੇ ਜਾਂਦੇ ਸੀ। ਇਨਵੋਲਵ ਇਦਾਂ ਕਿ ਉਹਨਾਂ ਦੀ ਤਸਕਰੀ ਕਰਕੇ ਇੱਥੇ ਲਿਆਂਦਾ ਜਾਂਦਾ ਸੀ ਤੇ ਇੱਥੇ ਵਿਜ਼ਟਰ ਵਜੋਂ ਉਹਨਾਂ ਨੂੰ ਲਿਆਉਂਦੇ ਸੀ ਤੇ ਇੱਥੇ ਲੈ ਕੇ ਉਹਨਾਂ ਤੋਂ ਜ਼ਬਰਦਸਤੀ ਕੰਮ ਕਰਾਉਂਦੇ ਸੀ, ਗੈਰ ਕਾਨੂੰਨੀ ਕੰਮ ਕਰਾਉਂਦੇ ਸੀ ਤੇ ਮਾੜੀਆਂ ਹਾਲਤਾਂ 'ਚ ਰੱਖਦੇ ਸੀ। ਮੇਨਲੀ ਜਿਹੜੀ ਆ ਆਪਣੇ ਹੈਮਿਲਟਨ ਦੇ ਵਿੱਚ ਤੇ ਨਿਆਗਰਾ ਰੀਜਨ ਦੇ ਵਿੱਚ, ਮਤਲਬ ਬੰਦੇ ਵਿਜ਼ਟਰ ਵੀਜ਼ੇ ਦੇ ਤੋਂ ਬਾਹਰ ਲੈ ਆਂਦੇ, ਲਿਆ ਕੇ ਉਹਨਾਂ ਨੂੰ ਰੱਖ ਲਿਆ ਤੇ ਫਿਰ ਉਹਨਾਂ ਤੋਂ ਜ਼ਬਰਦਸਤੀ ਮਾੜੀਆਂ ਹਾਲਤਾਂ ਦੇ ਵਿੱਚ ਕੰਮ ਕਰਾਉਣਾ। ਤੇ ਜਿਹੜੀਆਂ ਜੌਬ ਏਜੰਸੀ ਸੀਗੀਆਂ ਉਹ ਐਕਸਪਲੋਇਟ ਕਰਦੀਆਂ ਸੀ ਇਹਨਾਂ ਨੂੰ, ਜਿਹੜੀਆਂ ਉੱਥੇ ਬਹੁਤ ਸਾਰੀਆਂ ਅੰਟੈਰੀਓ ਦੇ ਜਾਂ ਉੱਧਰਲੇ ਪਾਸੇ ਕਾਫੀ ਜ਼ਿਆਦਾ ਹੁੰਦੀਆਂ ਜਿਹੜੀਆਂ EMPLOYMENT agencies ਨੇ, ਜਿਨ੍ਹਾਂ ਨੂੰ ਇਹ ਟ੍ਰੈਫਿਕਰ, ਜਿਹੜੇ ਇਹ ਸਮਗਲਿੰਗ ਕਰਨ ਵਾਲੇ ਆ, ਬੰਦਿਆਂ ਦੀ ਮਨੁੱਖੀ ਤਸਕਰੀ ਕਰਨ ਵਾਲੇ ਨੇ, ਇਹ ਉਹਨਾਂ ਨੂੰ ਰਨ ਕਰਦੇ ਆ ਤੇ ਇਹ ਉਹਨਾਂ ਨੂੰ ਐਕਸਪਲੋਇਟ ਕਰਦੇ, ਉਹਨਾਂ ਦਾ ਸ਼ੋਸ਼ਣ ਕਰਦੇ ਵਰਕਰ ਦਾ ਤੇ ਉਹਨਾਂ ਨੂੰ ਕੰਟਰੋਲ ਕਰਦੇ ਉਹਨਾਂ ਨੇ ਕਿੱਥੇ ਰਹਿਣਾ, ਕੀ ਕਰਨਾ। ਪੁਲਿਸ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਜੁਲਾਈ ਤੇ ਸਤੰਬਰ ਦੇ ਵਿੱਚ ਰੇਡ ਕੀਤੀ ਸੀ, ਅੱਠ ਲੋਕੇਸ਼ਨ ਹੈਮਿਲਟਨ ਤੇ ਮਿਲਟਨ ਦੇ ਵਿੱਚ ਸਰਚ ਕੀਤੀਆਂ ਸੀ, ਚੁਰਾਸੀ ਬੰਦੇ ਫੜੇ ਸੀ ਉਹਨਾਂ ਨੇ, ਜਿਹਦੇ ਮਾਮਲੇ 'ਚ ਹੁਣ ਕੇਸ ਦੇ ਵਿੱਚ ਫੈਸਲਾ ਹੋਇਆ। ਸਰਚ ਦੇ ਦੌਰਾਨ ਪੁਲਿਸ ਨੇ ਚੁਰਾਸੀ ਫੋਰਨ ਨੈਸ਼ਨਲ, ਜਾਣੀ ਕਿ ਜਿਹੜੇ ਕੈਨੇਡਾ ਦੇ ਨਹੀਂ, ਬਾਹਰਲੇ ਸੀਗੇ, ਔਰ ਬਹੁਤ ਮਾੜੀਆਂ ਓਵਰ ਕਰਾਊਡਡ ਹਾਲਤਾਂ ਦੇ ਵਿੱਚ, ਮਤਲਬ ਪਸ਼ੂਆਂ ਵਾਂਗੂ ਉਹਨਾਂ ਨੂੰ ਰੱਖਿਆ ਸੀ ਉੱਥੇ। ਇੱਕ ਘਰ 'ਚ ਪੱਚੀ ਜਣੇ ਰਹਿ ਰਹੇ ਸੀ, ਤੁਸੀਂ ਅੰਦਾਜ਼ਾ ਲਾਓ ਹਾਲ ਕੀ ਹੋਊ।
ਉਹਨਾਂ ਨੇ ਟੋਟਲ ਚੁਰਾਸੀ ਜਣੇ ਜਿਹੜੇ ਇਹ ਲੱਭੇ ਸੀਗੇ। ਇੱਕੀ ਦੇ ਵਿੱਚ ਫਿਰ ਇੱਕੀ ਤੇ ਬਾਈ ਦੇ ਵਿੱਚ ਚਾਰਜ ਲੱਗੇ। ਬਹੁਤ ਲੰਬਾ ਸਮਾਂ ਇਨਵੈਸਟੀਗੇਸ਼ਨ ਚੱਲੀ ਤੇ ਉਸ ਤੋਂ ਬਾਅਦ ਅਫੀਸ਼ੀਅਲੀ ਜਿਹੜੇ ਤਿੰਨ ਸਾਲ ਲਗਭਗ ਬਾਅਦ ਇਹ ਫਾਈਲ ਕੀਤੇ ਗਏ। ਇੱਕ ਰੀਜ਼ਨ ਜਿਹੜਾ ਇਹ ਸੀਗਾ ਇਹ ਇਹਦਾ ਕਿ ਉਹਨਾਂ ਨੇ ਬਹੁਤ ਡੀਪ ਇਨਵੈਸਟੀਗੇਸ਼ਨ ਕੀਤੀ ਔਰ ਸਾਰੇ ਕੁਝ ਦੇ ਵਿੱਚ ਫਿਰ ਇੱਕ ਜਣੇ ਨੂੰ ਜੇਲ੍ਹ ਭੇਜ ਦਿੱਤਾ। ਮਾਰੀਓ ਰੋਕਾ ਉਹਦਾ ਨਾਂ ਸੀਗਾ, ਉਹਨੂੰ ਗਿਲਟੀ ਪਲੀ ਕੀਤਾ ਗਿਆ ਹਿਊਮਨ ਟ੍ਰੈਫਿਕਿੰਗ ਦੇ ਮਾਮਲੇ ਦੇ ਵਿੱਚ ਤੇ ਉਹਨੂੰ ਸਾਢੇ ਅੱਠ ਸਾਲ ਦੀ ਜੇਲ੍ਹ ਕਰ ਦਿੱਤੀ ਗਈ। ਹੁਣ ਦੋ ਦੂਜੇ ਸੀਗੇ ਜਿਹੜੇ, ਉਹਨਾਂ ਨੂੰ ਵੀ ਐਸੇ ਤਰੀਕੇ ਦੇ ਨਾਲ ਫੈਸਲਾ ਕੀਤਾ ਗਿਆ। ਇੱਕ ਮਾਇਰਲ ਨਾਂ ਦਾ ਵਿਅਕਤੀ ਹੈ ਤੇ ਜਿਹੜਾ ਚਾਰ ਮੰਥ ਦੀ ਕੰਡੀਸ਼ਨਲ ਸੈਂਟੈਂਸ ਦਿੱਤੀ ਹੈ ਤੇ ਅੱਠ ਮੰਥ ਦੀ ਪ੍ਰੋਬੇਸ਼ਨ ਆ ਉਹਦੀ ਜਿਹੜੀ, ਤੇ ਉਸ ਮਾਮਲੇ ਦੇ ਵਿੱਚ। ਇਸੇ ਤਰ੍ਹਾਂ ਕ੍ਰਿਸਟੀਅਨ ਵਟੈਲਾ ਜਿਹੜਾ ਆ, ਉਹਨੂੰ ਕੰਡੀਸ਼ਨਲ ਡਿਸਚਾਰਜ ਦਿੱਤਾ ਗਿਆ ਦੋ ਸਾਲ ਦਾ। ਸੀਬੀਐਸਏ ਇਹਨੂੰ ਬਹੁਤ ਇੱਕ ਗੰਭੀਰ ਜੁਰਮ ਦੱਸ ਰਹੇ ਆ। ਅਫੀਸ਼ੀਅਲ ਇਹ ਦੱਸ ਰਹੇ ਆ ਕਿ ਕੇਸ ਦੱਸਦਾ ਹੈ ਕਿ ਕਿਸ ਤਰ੍ਹਾਂ ਦੀ ਜਿਹੜੇ ਵਲਨਰੇਬਲ ਲੋਕ ਨੇ, ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਲੋੜ ਆ। ਜਿਹੜੀ ਸੀਬੀਐਸਏ ਤੇ ਆਰਸੀਐਮਪੀ ਆ, ਇਹ ਲਗਾਤਾਰ ਇਕੱਠੇ ਹੋ ਕੇ ਕੰਮ ਕਰ ਰਹੇ ਆ ਕਿ ਮਨੁੱਖੀ ਤਸਕਰੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ। ਉਹ ਉਹਨਾਂ ਨੂੰ ਰੋਕਣਾ ਤੇ ਉਸ ਮਾਮਲੇ ਦੇ ਵਿੱਚ ਹੁਣ ਜਿਹੜੀ ਇਹ ਸਜ਼ਾ ਹੋਣੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਆ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਹ ਸਾਰਾ ਕੁਝ ਜ਼ਰੂਰ ਰੁਕੂਗਾ। ਅਗਲੀ ਗੱਲਬਾਤ ਮੀਜ਼ਲਸ ਬਾਰੇ ਆ, ਖਸਰੇ ਬਾਰੇ ਆ। ਇੱਕ ਸੌ ਤਿਹੱਤਰ ਨਵੇਂ ਕੇਸ ਜਿਹੜੇ ਸਾਹਮਣੇ ਆਇਆ ਕੱਲੇ ਅੰਟੈਰੀਓ ਦੇ ਵਿੱਚ, ਜਿਹੜੀ ਕਿ ਬਹੁਤ ਜ਼ਿਆਦਾ ਇਨਫੈਕਸ਼ਨ ਜਿਹੜੀ ਇਹ ਵੱਧ ਰਹੀ ਹੈ। ਟੋਟਲ ਨੰਬਰ ਆਫ ਕੇਸਿਸ ਵੱਧ ਰਹੇ ਆ। ਆਊਟਬ੍ਰੇਕ ਹੋਈ ਆ ਅਕਤੂਬਰ ਵੀਹ ਸੌ ਚੌਵੀ ਦੇ ਵਿੱਚ, ਇੱਥੇ ਸਤਾਰਾਂ ਸੌ ਪਚਾਨਵੇਂ ਮੀਜ਼ਲਸ ਦੇ ਕੇਸ ਅੰਟਾਰੀਓ ਦੇ ਵਿੱਚ ਨੇ। ਔਰ ਇਹ ਇੱਕ ਇਹਦੇ ਚ ਖਾਸ ਗੱਲ ਇਹ ਆ ਕਿ ਬਹੁਤੇ ਅਨਵੈਕਸੀਨੇਟਡ ਲੋਕਾਂ ਦੇ ਲਈ ਆ। ਜਿਹੜੇ ਲੋਕਾਂ ਦੇ ਵੈਕਸੀਨ ਨਹੀਂ ਲੱਗੀ, ਉਹਨਾਂ ਲੋਕਾਂ ਨੂੰ ਜ਼ਿਆਦਾ ਇਹ ਜਿਹੜਾ ਮੀਜ਼ਲਸ ਹੋਇਆ ਆ। ਵਾਇਰਸ ਬੇਸਿਕਲੀ ਸਪਰੈਡ ਕਰ ਰਿਹਾ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਵੈਕਸੀਨ ਨਹੀਂ ਲੱਗੀ। ਬੱਚਿਆਂ ਤੇ ਸਭ ਤੋਂ ਜ਼ਿਆਦਾ ਅਸਰ ਪੈ ਰਿਹਾ। ਜ਼ਿਆਦਾ ਅਸਰ ਕੀ ਪੈ ਰਿਹਾ ਕਿ ਜਿਹੜੇ ਬਹੁਤੇ ਕੇਸ ਨੇ ਬੱਚਿਆਂ ਦੇ ਵਿੱਚ ਸਾਹਮਣੇ ਆ ਰਹੇ ਆ, ਜਿਹੜੇ ਉਹ ਇਨਫੈਂਟਸ ਨੇ, ਖਾਸ ਕਰ ਬੱਚੇ ਨੇ ਤੇ ਟੀਨੇਜਰ ਨੇ। ਕੁਝ ਸੀਰੀਅਸ ਕੇਸਸ ਦੇ ਵਿੱਚ ਸੋ ਫਾਰ ਇੱਕ ਸੌ ਉਨੱਤੀ ਲੋਕਾਂ ਨੂੰ ਹਸਪਤਾਲ ਲਿਜਾਣਾ ਪਿਆ, ਜਿਹੜੇ ਦਸ ਜਿਨ੍ਹਾਂ ਦੇ ਵਿੱਚੋਂ ਗਾਂਹ ਅੱਗੇ ਉਹਦੇ ਤੋਂ ਵੀ ਸੀਰੀਅਸ ਆਈਸੀਯੂ ਦੇ ਵਿੱਚ ਲਿਜਾਣੇ ਪਏ, ਜਿਹੜਾ ਇੰਟੈਂਸਿਵ ਕੇਅਰ ਯੂਨਿਟ ਆ। ਵਰਸਟ ਹਿੱਟ ਏਰੀਏ ਇਸ ਵਿੱਚ ਸਾਊਥ ਵੈਸਟਰਨ ਅੰਟੈਰੀਓ ਆ, ਉੱਥੇ ਸਭ ਤੋਂ ਜ਼ਿਆਦਾ ਮਾੜਾ ਅਸਰ ਪਿਆ, ਜਿਹੜੀ ਆਕਸਫੋਰਡ ਕਾਉਂਟੀ, ਐਲਨ ਕਾਉਂਟੀ ਤੇ ਸੇਂਟ ਥਾਮਸ ਵਾਲਾ ਇਲਾਕਾ ਆ। ਅਠਾਨਵੇਂ ਨਵੇਂ ਕੇਸ ਇੱਥੇ ਆਏ ਆ। ਮੀਜ਼ਲਸ ਖਸਰਾ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ, ਬਹੁਤ ਗੰਭੀਰ ਸਮੱਸਿਆ ਆ। ਮੀਜ਼ਲਸ ਦੇ ਨਾਲ ਬੁਖਾਰ ਹੁੰਦਾ, ਇਹਦੇ ਸਿੰਪਟਮ ਇਹ ਆ, ਬੁਖਾਰ ਹੋਊਗਾ, ਖੰਘ ਹੋਊਗਾ, ਤੁਹਾਡਾ ਨੱਕ ਵਗੂਗਾ, ਰੈਸ਼ ਹੋਣਗੇ ਤੇ ਕੁਝ ਕੇਸਿਸ ਦੇ ਵਿੱਚ ਸੀਰੀਅਸ ਹੈਲਥ ਪ੍ਰੋਬਲਮ ਵੀ ਹੋ ਸਕਦੀਆਂ। ਇਹਦੇ 'ਚ ਖਾਸ ਚਿੰਤਾ ਵਾਲੀ ਗੱਲ ਇਹ ਆ ਕਿ ਖਸਰਾ ਫੈਲਦਾ ਬਹੁਤ ਤੇਜ਼ੀ ਦੇ ਨਾਲ, ਕੰਟੇਜੀਅਸ ਬਹੁਤ ਆ, ਸਪੈਸ਼ਲੀ ਜਿੱਥੇ ਬਹੁਤ ਇੱਕ ਦੂਜੇ ਦੇ ਨੇੜੇ ਸਕੂਲਾਂ 'ਚ ਜਾਂ ਕਿਸੇ ਵੀ ਪਬਲਿਕ ਥਾਵਾਂ ਦੇ ਉੱਤੇ ਇਹਦੇ ਚਾਂਸਸ ਜ਼ਿਆਦਾ ਆ ਫੈਲਣ ਦੇ। ਅਲਬਰਟਾ ਦੇ ਵਿੱਚ ਬਹੁਤ ਜ਼ਿਆਦਾ ਹਾਰਡ ਹਿੱਟ ਹੋਇਆ, ਪੰਜ ਸੌ ਮੀਜ਼ਲ ਦੇ ਕੇਸ ਜਿਹੜੇ ਉਹ ਰਿਪੋਰਟ ਕੀਤੇ ਗਏ ਵੀਹ ਸੌ ਪੱਚੀ ਮਾਰਚ ਤੋਂ ਲੈ ਕੇ ਹੁਣ ਤੱਕ। ਹੈਲਥ ਅਫੀਸ਼ੀਅਲਸ ਅਫੀਸ਼ੀਅਲ ਜਿਹੜੇ ਨੇ ਉਹ ਵੈਕਸੀਨੇਸ਼ਨ ਦੇ ਉੱਤੇ ਖਾਸ ਜ਼ੋਰ ਦੇ ਰਹੇ ਆ, ਪਰ ਇਹਦੇ ਨਾਲ ਵੀ ਜਿਹੜੇ ਲੋਕਾਂ ਦੇ ਵੈਕਸੀਨ ਨਹੀਂ ਲੱਗੀ ਉਹਨਾਂ ਦੇ ਵਿੱਚ ਵੱਡੀ ਸਮੱਸਿਆ ਇਸ ਵੇਲੇ ਇਹ ਸਾਰੀ ਆ ਰਹੀ ਹੈ। ਮੀਜ਼ਲਸ ਇੱਕ ਵਾਇਰਸ ਨਾਲ ਹੁੰਦਾ ਜਿਹੜਾ ਖਸਰਾ ਹੈ ਔਰ ਬਹੁਤ ਕੰਟੇਜੀਅਸ ਆ, ਮਤਲਬ ਇਹ ਆ ਕਿ ਇੱਕ ਦੂਜੇ ਤੱਕ ਫੈਲਦਾ ਬਹੁਤ ਤੇਜ਼ੀ ਦੇ ਨਾਲ ਆ। ਇਹਨੂੰ ਫੜਨਾ ਬਹੁਤ ਮਤਲਬ ਬਹੁਤ ਸੌਖਾ, ਕੋਈ ਵੀ ਇਹਦੇ ਲਪੇਟ ਦੇ ਵਿੱਚ ਆ ਜਾਂਦਾ ਆ। ਸਭ ਤੋਂ ਪਹਿਲਾਂ ਇਹ ਆ ਕਿ ਇਹ ਕੋਲਡ ਵਰਗੇ ਸਿੰਪਟਮ ਹੁੰਦੇ, ਜਿੱਦਾਂ ਸਾਨੂੰ ਜ਼ੁਕਾਮ ਹੋਇਆ ਹੁੰਦਾ, ਜਿਹਦੇ ਵਿੱਚ ਬੁਖਾਰ ਚੜ੍ਹਦਾ ਆ, ਤੁਹਾਡਾ ਨੱਕ ਵਗਦਾ ਆ, ਖੰਘ ਆਉਂਦੀ ਆ, ਅੱਖਾਂ ਲਾਲ ਹੋ ਜਾਂਦੀਆਂ ਤੇ ਬੰਦਾ ਥਕਾਵਟ ਮਹਿਸੂਸ ਕਰਦਾ। ਇੱਥੇ ਤੱਕ ਤਾਂ ਠੀਕ ਆ, ਫਿਰ ਜਦੋਂ ਉਹਦੀ ਸਕਿਨ ਦੇ ਉੱਤੇ ਰੈਸ਼ ਹੋਣ ਲੱਗ ਜਾਂਦੇ ਆ, ਫਿਰ ਉੱਥੋਂ ਜਾ ਕੇ ਇਹ ਕਨਫਰਮ ਹੁੰਦਾ। ਰੈੱਡ ਰੈਸ਼ ਜਿਹੜੇ ਉਹਦੀ ਬਾਡੀ ਦੇ ਉੱਤੇ ਮੀਜ਼ਲਸ ਦੇ, ਤੁਹਾਡੀ ਗਰਦਨ ਦੇ ਉੱਤੇ, ਤੁਹਾਡੇ ਚਿਹਰੇ ਦੇ ਉੱਤੇ, ਫਿਰ ਇਹ ਹੌਲੀ ਹੌਲੀ ਤੁਹਾਡੀ ਸਾਰੀ ਬਾਡੀ ਦੇ ਉੱਤੇ ਫੈਲ ਜਾਂਦੇ ਆ। ਇਹ ਇੱਕ ਵੱਡੀ ਸਮੱਸਿਆ ਆ। ਹੁਣ ਅਜੇ ਤੱਕ ਇਹਦਾ ਪ੍ਰੀਵੈਂਸ਼ਨ ਹੈਗੀ ਆ, ਕਿਉਰ ਕੋਈ ਨਹੀਂ, ਇਲਾਜ ਕੋਈ ਨਹੀਂ, ਇਹਦੀ ਕੋਈ ਸਪੈਸੀਫਿਕ ਟਰੀਟਮੈਂਟ ਵੈਸੇ ਵਾਇਰਸ ਦੀ ਹੁੰਦੀ ਨਹੀਂ, ਪਰ ਮੀਜ਼ਲਸ ਦੇ ਲਈ ਵੀ ਕੋਈ ਨਹੀਂ। ਵੈਕਸੀਨੇਸ਼ਨ ਇੱਕੋ ਇੱਕ ਇਸ ਮਾਮਲੇ ਦੇ ਵਿੱਚ ਬਚਾਅ ਹੈ। ਜਿਹੜੀ ਵੈਕਸੀਨੇਸ਼ਨ ਆ ਇਹ ਇਫੈਕਟਿਵ ਬਹੁਤ ਆ। ਜਿਹੜੀ ਐਮ ਐਮ ਆਰ ਵੈਕਸੀਨ ਆ ਮੀਜ਼ਲਸ, ਮਮਸ ਤੇ ਰੁਬੈਲਾ ਦੀ, ਲਗਭਗ ਸਤਾਨਵੇਂ ਪਰਸੈਂਟ ਇਫੈਕਟ ਇਫੈਕਟਿਵ ਆ ਇਹ ਦੋ ਡੋਜ਼ਸ ਤੋਂ ਬਾਅਦ। ਮਤਲਬ ਜਿਹਨੇ ਦੋ ਡੋਜ਼ਸ ਲਵਾ ਲਈਆਂ, ਸਤਾਨਵੇਂ ਪਰਸੈਂਟ ਚਾਂਸ ਹੋ ਜਾਂਦੇ ਆ ਕਿ ਉਹਨੂੰ ਇਹ ਨਹੀਂ ਹੋਣਾ। ਸੋ ਜਿਹੜੀ ਪਹਿਲੀ ਵੈਕਸੀਨ ਹੈਗੀ ਆ ਬੱਚਿਆਂ ਦੇ ਲਈ, ਯੂਜ਼ਲੀ ਉਹਨਾਂ ਨੂੰ ਪਹਿਲੀ ਡੋਜ਼ ਜਿਹੜੀ ਐਮ ਐਮ ਆਰ ਦੀ ਉਹ ਬਾਰਾਂ ਤੋਂ ਪੰਦਰਾਂ ਮਹੀਨਿਆਂ ਦੇ ਵਿੱਚ ਲੱਗਦੀ ਹੈ ਤੇ ਸੈਕੰਡ ਡੋਜ਼ ਫਿਰ ਜਿਹੜੀ ਚਾਰ ਤੋਂ ਛੇ ਸਾਲ ਦੇ ਵਿੱਚ। ਜਿੰਨਾ ਜਿੰਨਾ ਤੁਸੀਂ ਜ਼ਿਆਦਾ ਟਰੈਵਲ ਕਰਦੇ ਆ, ਉਹਦੇ ਨਾਲ ਜਿਹੜਾ ਰਿਸਕ ਜ਼ਿਆਦਾ ਵੱਧਦਾ। ਫਿਰ ਇੱਕ ਸਟੇਜ ਦੇ ਉੱਤੇ ਜਾ ਕੇ ਹਰਡ ਇਮਿਊਨਿਟੀ ਜਿਹੜੀ ਬਣ ਜਾਂਦੀ ਹੈ ਕਿ ਜਦੋਂ ਪਚਾਨਵੇਂ ਪਰਸੈਂਟ ਲੋਕਾਂ ਨੂੰ ਇਹ ਬਿਮਾਰੀ ਇੱਕ ਵਾਰੀ ਹੋ ਜਾਵੇ, ਫਿਰ ਸਾਰਿਆਂ ਦੇ ਵਿੱਚ ਜਿਹੜੀ ਇਹ ਬਿਮਾਰੀ ਆ ਉਹਦਾ ਜਿਹੜਾ ਉਹਦਾ ਮਤਲਬ ਇਮਿਊਨ ਆ ਉਹ ਪੈਦਾ ਹੋ ਜਾਂਦਾ। ਅਗਲੀ ਗੱਲਬਾਤ ਦੋਸਤੋ, ਇੱਕ ਅਲਬਰਟਾ ਤੋਂ ਖਬਰ ਆ ਰਹੀ ਹੈ, ਸਕੂਲਾਂ ਦੇ ਵਿੱਚ ਨਿਆਣੇ ਇੱਕ ਬਹੁਤ ਅਜੀਬ ਕੰਮ ਕਰ ਰਹੇ ਆ। ਇੱਕ ਬੜਾ ਹਾਰਮਫੁਲ ਟ੍ਰੈਂਡ ਚੱਲਿਆ, ਇੱਕ ਰਿਵਾਜ ਚੱਲਿਆ ਆ। ਉਹਦੇ ਚ ਕਰਦੇ ਕੀ ਹੈ, ਜਿਹੜਾ ਕ੍ਰੋਮ ਬੁੱਕ ਚੈਲੰਜ ਕਹਿੰਦੇ ਆ ਇਹਨੂੰ। ਕ੍ਰੋਮ ਬੁੱਕ ਚੈਲੰਜ ਇੱਕ ਬੜਾ ਖਤਰਨਾਕ ਸੋਸ਼ਲ ਮੀਡੀਆ ਦਾ ਟ੍ਰੈਂਡ ਆ ਇਸ ਵੇਲੇ, ਜਿਹਦੇ ਵਿੱਚ ਸਟੂਡੈਂਟਸ ਜਾਣ ਬੁੱਝ ਕੇ ਜਿਹੜਾ ਸਕੂਲ ਇਹਨਾਂ ਨੂੰ ਲੈਪਟਾਪ ਦਿੱਤਾ ਆ ਆਪਣਾ ਕ੍ਰੋਮ ਬੁੱਕ ਜਿਹਨੂੰ ਕਹਿੰਦੇ ਆ, ਉਹ ਲੈਪਟਾਪ ਨੂੰ ਡੈਮੇਜ ਕਰਦੇ ਆ।
ਉਹਨੂੰ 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 ਖਰਾਬ ਕਰਦੇ ਆ। ਕਰਦੇ ਕਿੱਦਾਂ ਆ? ਸਟੂ ਮਤਲਬ ਇਹ ਚੈਲੰਜ ਇਹ ਆ, ਮਤਲਬ ਜਿਸ ਤਰ੍ਹਾਂ ਨਿਆਣੇ ਕਰਦੇ ਇੱਕ ਦੂਜੇ ਦੇ ਨਾਲ ਵੀ ਤੂੰ ਭਾਈ ਆਪਣਾ ਲੈਪਟਾਪ ਖਰਾਬ ਕਰ, ਕੰਪਿਊਟਰ ਜਿਹੜਾ ਸਕੂਲ ਨੇ ਦਿੱਤਾ ਆ, ਖਰਾਬ ਹੁੰਦੇ ਦੀ ਉਹਦੀ ਵੀਡੀਓ ਬਣਾ, ਉਹਦੇ ਚੋਂ ਅੱਗ ਨਿਕਲਦੀ ਤੀ ਤੇ ਉਹ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਭੇਜ। ਚੈਲੰਜ ਆ, ਮਤਲਬ ਬੜਾ ਅਜੀਬ ਜਿਹਾ ਚੈਲੰਜ ਆ, ਪਰ ਨਿਆਣੇ ਇਸ ਤਰੀਕੇ ਦੇ ਨਾਲ ਕਰ ਰਹੇ ਆ। ਕਰਦੇ ਕੀ ਆ ਸਟੂਡੈਂਟਸ, ਕੀ ਕਰਦੇ ਆ, ਉਹਦੇ ਵਿੱਚ ਜਿਹੜਾ ਪੇਪਰ ਜਾਂ ਪੇਪਰ ਕਲਿੱਪ ਜਿਹੜਾ ਹੁੰਦਾ ਜਾਂ ਸਟੇਪਲ ਜਿਹੜਾ ਆ ਜਾਂ ਪੈਨਸਲ ਜਿਹੜੀ ਆ, ਉਹਦੀ ਚਾਰਜਿੰਗ ਪੋਰਟਸ ਦੇ ਵਿੱਚ ਉਹਦੇ ਪਿੱਛੋਂ ਕੰਪਿਊਟਰ ਉਹਨੂੰ ਲੈਪਟਾਪ ਨੂੰ ਖੋਲ੍ਹ ਲੈਂਦੇ, ਜਿਹੜੀਆਂ ਉਹਦੀਆਂ ਚਾਰਜਿੰਗ ਪੋਰਟਸ ਹੈਗੀਆਂ ਉਹਦੇ ਵਿੱਚ ਪਾ ਦਿੰਦੇ ਆ ਤੇ ਉਹਨੂੰ ਮਤਲਬ ਅੱਗ ਲੱਗ ਜਾਂਦੀ ਤੇ ਉਹ ਫਿਰ ਧੂੰਆਂ ਉਹਦੇ ਵਿੱਚੋਂ ਨਿਕਲਦਾ। ਉਹਦੀ ਵੀਡੀਓ ਬਣਾ ਕੇ ਟਿਕਟੌਕ ਦੇ ਉੱਤੇ ਜਾਂ ਦੂਜੀਆਂ ਵੀਡੀਓ ਦੇ ਉੱਤੇ ਪਾਉਂਦੇ ਆ, ਰਿਕਾਰਡ ਕਰਦੇ ਆ। ਮਤਲਬ ਧਿਆਨ ਖਿੱਚਣ ਵਾਲੀ ਗੱਲ, ਇੰਸਟਾਗ੍ਰਾਮ ਦੇ ਉੱਤੇ ਜਾਂ ਪਲੇਟਫਾਰਮ ਦੇ ਉੱਤੇ, ਟਿਕਟੌਕ ਵਰਗਿਆਂ ਦੇ ਉੱਤੇ ਆਪਣੇ Like ਜਾਂ ਉਹ ਅਟੈਂਸ਼ਨ ਲੈਣ ਦੇ ਲਈ ਇੱਦਾਂ ਦੇ ਕੰਮ ਕਰਦੇ ਆ। ਜਿਹੜੇ ਅਧਿਕਾਰੀ ਦੱਸਦੇ ਕਿ ਬਹੁਤ ਰਿਸਕੀ ਬਿਹੇਵੀਅਰ ਆ। ਜਿਹੜੀ ਅੱਗ ਆ ਆਮ ਤੌਰ ਦੇ ਉੱਤੇ ਉਹ ਬਹੁਤ ਖਤਰਨਾਕ ਚੀਜ਼ ਆ, ਉਹਨੂੰ ਸਟੂਡੈਂਟ ਨੂੰ, ਟੀਚਰ ਨੂੰ ਜਾਂ ਸਕੂਲ ਬਿਲਡਿੰਗ ਨੂੰ ਵੀ ਰਿਸਕ ਦੇ ਉੱਤੇ ਪਾ ਸਕਦੀ ਜਦੋਂ ਸਕੂਲ ਦੇ ਵਿੱਚ ਕਰਦੇ ਆ। ਬੈਟਰੀ ਦਾ ਖਤਰਾ ਆ, ਲੀਥੀਅਮ ਆਇਰਨ ਬੈਟਰੀ ਉਹਦੇ ਨਾਲ ਉਹ ਐਕਸਪਲੋਡ ਕਰ ਸਕਦੀ ਹੈ ਜਾਂ ਜ਼ਹਿਰੀਲਾ ਧੂੰਆਂ ਵੀ ਉਹ ਛੱਡ ਸਕਦੀ ਹੈ, ਜਿਹਦੇ ਨਾਲ ਕਿ ਅੱਗੇ ਜਾ ਕੇ ਇੰਜਰੀਜ਼ ਜਾਂ ਫਾਇਰ ਜ਼ਿਆਦਾ ਹੋ ਸਕਦੀਆਂ। ਕੈਨੇਡਾ ਦੇ ਵਿੱਚ ਇਹ ਟ੍ਰੈਂਡ ਕੁਝ ਸਕੂਲਾਂ ਦੇ ਵਿੱਚ, ਅਲਬਰਟਾ ਅਲਬਰਟਾ ਜਿਹਦੇ ਸ਼ਹਿਰ ਕੈਲਗਰੀ ਤੇ ਐਡਮਿੰਟਨ ਦੇ ਵਿੱਚ ਆ, ਉੱਥੇ ਦੇ ਕੇਸ ਕਨਫਰਮ ਕੀਤੇ ਗਏ ਆ ਵੀ ਇਸ ਤਰੀਕੇ ਦੇ ਨਾਲ ਹੋ ਰਿਹਾ ਆ। ਜਿਹੜਾ ਫਾਇਰ ਡਿਪਾਰਟਮੈਂਟ ਇਹਦੇ ਵਿੱਚ ਇਨਵੋਲਵ ਹੋਇਆ। ਇੱਕ ਕੇਸ ਦੇ ਵਿੱਚ ਐਡਮਿੰਟਨ ਫਾਇਰ ਰੈਸਕਿਊ ਨੂੰ ਫੋਨ ਕੀਤਾ ਗਿਆ ਸਕੂਲ ਦੇ ਵਿੱਚ, ਕਿਉਂਕਿ ਕ੍ਰੋਮਬੁੱਕ ਚੈਲੰਜ ਰਿਲੇਟਡ ਇੱਕ ਫਾਇਰ ਉੱਥੇ ਸੀਗੀ। ਹੁਣ ਟਿਕਟੌਕ ਨੇ ਵੀ ਕਹਿ ਦਿੱਤਾ ਵੀ ਤੁਸੀਂ ਕਰ ਲਓ ਜੋ ਮਰਜ਼ੀ, ਅਸੀਂ ਵੀਡੀਓ ਆਪਣੇ ਪਲੇਟਫਾਰਮ ਦੇ ਉੱਤੋਂ ਡਿਲੀਟ ਕਰ ਦੇਣੀ ਜੇ ਤੁਸੀਂ ਇਦਾਂ ਦੀ ਪਾਈ। ਤੇ ਜਿਹੜੀਆਂ ਉਹ ਪਹਿਲਾਂ ਵੀ ਵੀਡੀਓ ਪਈਆਂ ਉਹਨਾਂ ਨੂੰ ਵੀ ਡਿਲੀਟ ਕਰ ਰਹੇ ਆ। ਸਟੂਡੈਂਟ ਇਹ ਕਿਉਂ ਕਰ ਰਹੇ ਆ? ਐਕਸਪਰਟ ਇਹ ਕਹਿੰਦੇ ਆ ਵੀ ਜਾਂ ਤੇ ਇਹ ਇੱਕ ਤੇ ਫੇਮ ਚਾਹੁੰਦੇ ਆ ਵੀ ਜਿੱਦਾਂ ਨੂੰ ਲੱਗਦਾ ਅਸੀਂ ਬਹੁਤ ਵੱਡਾ ਕੰਮ ਕਰ ਦਿੱਤਾ, ਉਹ ਬੱਲੇ ਬੱਲੇ ਕਰਨੀ ਹੈ। ਦੂਜਾ ਪੀਅਰ ਪ੍ਰੈਸ਼ਰ। ਪੀਅਰ ਪ੍ਰੈਸ਼ਰ ਮਤਲਬ ਸਾਰੇ ਹੀ ਕਹਿੰਦੇ, ਇੱਕ ਬੱਚਾ ਜਦੋਂ ਸਕੂਲੇ ਜਾ ਕੇ ਕਹਿੰਦਾ ਕਿ ਮੈਂ ਅੱਜ ਕੱਲ੍ਹ ਕ੍ਰੋਮਬੁੱਕ ਚੈਲੰਜ ਐਕਸੈਪਟ ਕੀਤਾ, ਅੱਜ ਤੂੰ ਕਰਕੇ ਦਿਖਾ ਵੀ ਮੈਂ ਆਪਣਾ ਲੈਪਟਾਪ ਨੂੰ ਅੱਗ ਲਾਈ ਹੈ ਕਿਸੇ ਤਰ੍ਹਾਂ, ਉਹਦੀਆਂ ਚਾਰਜਿੰਗ ਪੋਰਟਸ ਦੇ ਵਿੱਚ ਪਿੰਨਾਂ ਪੁੰਨਾਂ ਲਾ ਕੇ ਵੀ ਅੱਜ ਤੂੰ ਕਰਕੇ ਦਿਖਾ, ਉਹ ਜਿਹੜਾ ਪੀਅਰ ਪ੍ਰੈਸ਼ਰ ਆ। ਦੂਜਾ ਇਹ ਇਹ ਕਾਫੀ ਜ਼ਿਆਦਾ ਆ, ਸਕੂਲ ਐਕਸ਼ਨ ਲੈ ਰਿਹਾ। ਸਕੂਲਾਂ ਨੇ ਵਾਰਨਿੰਗ ਦਿੱਤੀ ਹੈ ਬੱਚਿਆਂ ਨੂੰ ਤੇ ਜਿਹੜੇ ਇਹ ਇਨਸੀਡੈਂਟ ਹੋਇਆ ਦੀ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ ਹੈ, ਡਿਸਪਲਿਨਰੀ ਐਕਸ਼ਨ ਵੀ ਲਏ ਜਾ ਰਹੇ ਆ। ਇਹ ਸਕੂਲ ਇਸ਼ੂ ਕਰਦੇ ਆ ਐਡਵਾਈਸ। ਬਹੁਤ ਸਾਰੇ ਸਕੂਲ ਕੈਨੇਡਾ ਦੇ ਵਿੱਚ ਇਹ ਕ੍ਰੋਮਬੁੱਕ ਜਿਹੜੀ ਆ, ਲੈਪਟਾਪ ਦਿੰਦੇ ਆ ਸਟੂਡੈਂਟਸ ਨੂੰ ਸਕੂਲ ਦਾ ਕੰਮ ਕਰਨ ਦੇ ਲਈ। ਸਕੂਲ ਇਹਨੂੰ ਓਨ ਕਰਦਾ, ਸਟੂਡੈਂਟ ਨਹੀਂ ਓਨ ਕਰਦਾ। ਕਈ ਥਾਵਾਂ ਦੇ ਉੱਤੇ ਇਹਨੂੰ ਲੋਨ ਹੁੰਦਾ ਕਿ ਜਿਹੜੇ ਸਟੂਡੈਂਟਸ ਨੇ ਆਮ ਤੌਰ ਦੇ ਉੱਤੇ ਉਹਨੂੰ ਬੋਰੋ ਕਰਨ ਨੂੰ ਦੇ ਦਿੱਤੀ ਜਾਂਦੀ ਹੈ ਸਕੂਲ ਈਅਰ ਦੇ ਵਿੱਚ ਤੇ ਬਾਅਦ ਦੇ ਵਿੱਚ ਉਹ ਰਿਟਰਨ ਕਰਦੇ ਆ। ਇਹਨੂੰ ਡੈਮੇਜ ਇਹ ਕਰਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਣਾ ਕੇ ਪਾ ਰਿਹਾ, ਜਿਹੜਾ ਕਿ ਬਹੁਤ ਹੀ ਖਤਰਨਾਕ ਰੁਝਾਨ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਤੇ ਕੱਲ੍ਹ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।